ਜੈ ਮਹਾਕਾਲ, ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ। ਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਜੀ, ਰਕੇਸ਼ ਭੱਟੀ ਸਾਡੇ ਜੈ ਸ਼ੇਰਾਂ ਵਾਲੀ ਮਹਾ ਕਲੱਬ ਦੇ ਪ੍ਰੈਜ਼ੀਡੈਂਟ ਨੇ ਜੀ। ਤੀਸਰੀ ਸ਼ੋਭਾ ਯਾਤਰਾ ਕੱਢਣ ਲੱਗੇ ਨੇ ਐਤਕੀ ਨਗਰ ਦਾ ਭ੍ਰਮਣ, ਜਿਹਦੇ ਵਿੱਚ ਉਜੈਨ ਤੋਂ ਮਹਾਕਾਲ ਜੀ ਦੀ ਸਵਾਰੀ ਆਣੀ ਹੈ ਤੇ ਤੀਸਰੀ ਯਾਤਰਾ ਐਸਾ ਨਿਕਲਣੀ ਹੈ ਅਠਾਈ ਨਵੰਬਰ ਨੂੰ। ਦਾਣਾ ਮੰਡੀ ਤੋਂ ਸ਼ੁਰੂ ਹੋਣੀ ਪੁਰਾਣੀ ਤੋਂ ਤੇ ਮੀਆਂ ਮਹੱਲੇ ਜਾ ਖਤਮ ਹੋਣੀ ਹੈ। ਉਸ ਤੋਂ ਬਾਅਦ ਉਨੱਤੀ ਤਰੀਕ ਨੂੰ ਉਨੱਤੀਵਾਂ ਜਾਗਰਣ ਹੋਣਾ ਜੀ ਐਤਕੀ ਮੀਆਂ ਮਹੱਲੇ ਦੇ ਵਿੱਚ ਹੀ। ਤੇ ਜ਼ਰੂਰ ਇਹ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਾਗਰਣ ਦੇ ਵਿੱਚ ਹੀ ਤੇ ਯਾਤਰਾ ਦੇ ਵਿੱਚ ਹੀ ਹੁੰਮ ਹੁਮਾ ਕੇ ਪਹੁੰਚੋ। ਜੈ ਮਹਾਕਾਲ ਜੀ।
ਜੈ ਸ਼੍ਰੀ ਮਹਾਕਾਲ ਜੀ। ਜੈਕਾਰਾ ਸ਼ੇਰਾਂ ਵਾਲੀ ਮਾਤਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜਿਵੇਂ ਕਿ ਅਸੀਂ ਹਰ ਸਾਲ ਮਹਾਕਾਲ ਦੀ ਯਾਤਰਾ ਨਿਕਾਲਦੇ ਪਏ ਆ, ਇਸ ਵਾਰ ਤੀਸਰੀ ਯਾਤਰਾ ਵਾ। ਦਾਣਾ ਮੰਡੀ ਸ਼ੁਰੂ ਹੋ ਕੇ ਡੇਰਾ ਰੋਡ, ਸਿਟੀ ਰੋਡ ਸਾਰੇ ਪਾਸੇ ਜਾਏਗੀ ਤੇ ਇਹ ਮਤਲਬ ਕਿ ਮੀਆਂ ਮਹੱਲੇ ਜਾ ਕੇ ਇਹ ਸਮਾਪਤੀ ਹੋਏਗੀ ਜੀ। ਤੇ ਦੋ ਵਜੇ ਯਾਤਰਾ ਤੋਂ ਸ਼ੁਰੂ ਹੋ ਕੇ ਤੇ ਰਾਤੀ ਨੌ ਵਜੇ ਮੀਆਂ ਮਹੱਲੇ ਪਹੁੰਚੇਗੀ। ਤੇ ਸਾਨੂੰ ਸਾਰਿਆਂ ਸਾਰਿਆਂ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਆਪਣਾ ਆਓ, ਆਸ਼ੀਰਵਾਦ ਲਓ ਭੋਲੇਨਾਥ ਦਾ, ਆ ਕੇ ਸਾਰੇ ਜਣੇ ਆਓ। ਤੇ ਅਗਲੇ ਦਿਨ ਜਾਗਰਣ ਹੈ ਉਨੱਤੀ ਤਰੀਕ ਨੂੰ ਮੀਆਂ ਮਹੱਲੇ, ਤੇ ਕਾਲੇ ਦੁਆਲੇ ਪਾਰਟੀਆਂ ਆ ਰਹੀਆਂ ਜਾਗਰਣ ਕਰਨ ਲਈ, ਤੇ ਸਾਰੇ ਹੀ ਆ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਜੈ ਸ਼ੇਰਾਂ ਵਾਲੀ ਮਾਤਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।